ਕੇਰਾਂ ਭਾਈ ਸਾਡੇ ਵਾਲੇ ਜੀਤੇ ਦੀ ਘਰ ਵਾਲੀ ਦੇ ਨਿਆਣਾ ਹੋਣ ਵਾਲਾ ਸੀ। ਜੀਤਾ ਨੂੰ ਲੈ ਕੇ ਹਸਪਤਾਲ ਪਹੁੰਚ ਗਿਆ। ਜਾ ਕੇ ਨਰਸ ਨੂੰ ਬੋਲਦਾ ਹੈ, ਮੈਡਮ ਜੀ, ਇੱਕ ਮੇਰੀ ਬੇਨਤੀ ਸੀ, ਮੇਰੇ ਤੋਂ ਨਾ ਇੱਕੋ ਦਮ ਖੁਸ਼ੀ ਸਹਾਰੀ ਜੀ ਨਹੀਂ ਜਾਂਦੀ। ਤੁਸੀਂ ਮੈਨੂੰ ਦੱਸਣਾ ਹੋਇਆ ਤਰੀਕੇ ਦੇ ਨਾਲ ਦੱਸਿਓ ਹੈ ਵੀ ਜੇ ਤਾਂ ਵੀ ਮੁੰਡਾ ਹੋਇਆ ਤੁਸੀਂ ਕਹਦੇ ਹੋ ਵੀ ਟਮਾਟਰ ਹੋਇਆ, ਜੇ ਕੁੜੀ ਹੋਈ ਆ ਤੁਸੀਂ ਕਹਦੇ ਮੂਲੀ ਹੋਈ ਆ। ਬੇਨਤੀ ਹੈ ਜੀ। ਹੈਂ। ਜੀਤੇ ਦੀ ਘਰ ਵਾਲੀ ਦੇ ਨਿਆਣਾ ਤਾਂ ਹੋ ਗਿਆ, ਸੁੱਖ ਨਾਲ ਨਿਆਣੇ ਵੀ ਜੌੜੇ ਹੋ ਗਏ, ਮੁੰਡਾ ਤੇ ਇੱਕ ਕੁੜੀ।
ਜੀਤਾ ਜੀ।
ਜਦ ਜੀਤੇ ਨੂੰ ਦੱਸਣ ਦਾ ਟਾਈਮ ਆਇਆ, ਭਾਈ ਨਰਸ ਤਾਂ ਉਲਝ ਗਈ ਵੀ ਕਿਵੇਂ ਦੱਸਾਂ ਜੀ। ਟਮਾਟਰ ਹੋਇਆ? ਨਹੀਂ। ਮੂਲੀ ਹੋਈ ਹੋਣੀ? ਨਹੀਂ। ਫਿਰ ਹੋਇਆ ਕੀ ਹੈ ਜੀ?
ਜੀ ਵਧਾਈਆਂ ਹੋਣ, ਸਲਾਦ ਹੋਇਆ।